ਸਤਿ ਸ਼੍ਰੀ ਅਕਾਲ ਜੀ, ਮੌਜੂਦ ਹਾਂ ਲੁਧਿਆਣਾ ਦੇ ਨਿਊ ਸ਼ਿਵਾਜੀ ਨਗਰ। ਤਸਵੀਰ ਹੈ ਇਹ ਲੁਧਿਆਣਾ ਦੇ ਨਿਊ ਸ਼ਿਵਾਜੀ ਨਗਰ 1 ਨੰਬਰ ਗਲੀ ਦੀ। ਇੱਧਰ 2 ਨੰਬਰ ਗਲੀ ਹੈ, 1 ਨੰਬਰ ਗਲੀ ਹੈ, ਇਹ ਵਿਚਲਾ ਇਲਾਕਾ ਵਾ। ਦੇਰ ਰਾਤ ਇਸ ਕਰਕੇ ਤੁਹਾਨੂੰ ਦਿਖਾਈ ਜਾ ਰਹੀ ਹੈ ਗਲੀ, ਦੇਰ ਰਾਤ ਲੋਕ ਇੱਥੇ ਦੇ ਸੌ ਨਹੀਂ ਸਕੇ, ਪਰੇਸ਼ਾਨ ਰਹੇ ਨੇ। ਉਹਦਾ ਕਾਰਨ ਹੈ ਕੁੱਤਿਆਂ ਦਾ ਆਤੰਕ। ਬਿਲਕੁਲ ਜੀ, ਕੁੱਤਿਆਂ ਦੇ ਆਤੰਕ ਤੋਂ ਇਲਾਕਾ ਪੂਰਾ ਹੀ ਪਰੇਸ਼ਾਨ ਹੈ। ਜੇ ਇਸ ਗਲੀ ਦੀ ਗੱਲ ਕੀਤੀ ਜਾਵੇ, ਇਸ ਗਲੀ ਤੁਹਾਨੂੰ ਤਾਂ ਦਿਖਾਈ ਜਾ ਰਹੀ ਹੈ ਕਿ 4 ਤੋਂ 5 ਬੰਦਿਆਂ ਨੂੰ ਇਸ ਗਲੀ ਦੇ ਵਿੱਚ ਕੁੱਤੇ ਨੇ ਵੱਢਿਆ ਵਾ। ਇਸ ਤੋਂ ਇਲਾਵਾ ਜੇ ਇਲਾਕੇ ਦੀ ਗੱਲ ਕੀਤੀ ਜਾਵੇ, ਇਲਾਕੇ ਦੇ ਵਿੱਚ 20 ਤੋਂ 25 ਬੰਦਿਆਂ ਨੂੰ ਕੁੱਤੇ ਨੇ ਵੱਢਿਆ, ਇਹ ਕਹਿਣਾ ਇਲਾਕੇ ਦੇ ਕੌਂਸਲਰ ਦਾ। ਤੇ ਦੇਰ ਰਾਤ ਇਲਾਕੇ ਦੇ ਵਿੱਚ ਆਤੰਕ ਰਿਹਾ ਕੁੱਤਿਆਂ ਦਾ। ਕਈ ਕੁੱਤੇ ਹਲਕੇ ਵੀ ਹੋਏ ਸੀਗੇ, ਜਿਨ੍ਹਾਂ ਨੇ ਇੱਥੇ ਦੇ ਲੋਕਾਂ ਨੂੰ ਵੱਢਿਆ, ਔਰ ਵੱਢਿਆ ਵੀ ਕੁਝ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕੀਤਾ ਤੇ ਕਾਫੀ ਮਾਸ ਜਿਹੜਾ ਪੱਟ ਦਾ ਲਾਹਿਆ ਗਿਆ, ਕਿਸੇ ਦੇ ਪੈਰ ਤੋਂ, ਕਿਸੇ ਦੀ ਬਾਜੂ ਤੋਂ, ਅਲੱਗ-ਅਲੱਗ ਜਗ੍ਹਾ ਦੇ ਵਿੱਚੋਂ ਕੁੱਤਿਆਂ ਨੇ ਵੱਢਿਆ ਵਾ। ਤੇ ਇਸ ਤੋਂ ਬਾਅਦ ਜਦੋਂ ਇਲਾਕੇ ਦੇ ਕੌਂਸਲਰ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਉਹਨਾਂ ਦਾ ਇਹ ਕਹਿਣਾ ਸੀਗਾ ਦੇਰ ਰਾਤ ਉਹਨਾਂ ਨੂੰ ਜਦੋਂ ਸੂਚਨਾ ਮਿਲਦੀ ਮੌਕੇ ਤੇ ਪਹੁੰਚਦੇ ਨੇ, ਪਰ 11 ਤੋਂ 12 ਵਜੇ ਦਾ ਸਮਾਂ ਹੁੰਦਾ। ਉਸ ਤੋਂ ਬਾਅਦ ਕਾਰਪੋਰੇਸ਼ਨ ਨੂੰ ਸੂਚਿਤ ਕੀਤਾ ਜਾਂਦਾ। ਚੜ੍ਹਦੀ ਸਵੇਰ ਕਾਰਪੋਰੇਸ਼ਨ ਇੱਥੇ ਆਂਦੀ ਹੈ, ਨਗਰ ਨਿਗਮ ਦੀ ਗੱਡੀ ਆਂਦੀ, ਜਿਹੜੇ ਕੁੱਤਿਆਂ ਨੂੰ ਫੜ ਕੇ ਰੈਸਕਿਊ ਕਰਕੇ ਲੈ ਕੇ ਜਾਇਆ ਜਾਂਦਾ ਹੈ। ਪਰ ਦੇਰ ਰਾਤ ਇਹ ਇਲਾਕਾ ਜਿਹੜਾ ਹੈਗਾ ਕੁੱਤਿਆਂ ਦੇ ਆਤੰਕ ਤੋਂ ਪਰੇਸ਼ਾਨ ਰਿਹਾ ਤੇ 20 ਤੋਂ 25 ਬੰਦੇ ਨੇ ਜਿਨ੍ਹਾਂ ਨੂੰ ਗੰਭੀਰ ਰੂਪ ਨਾਲ ਜ਼ਖਮੀ ਕੀਤਾ। ਸੋ ਇਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਜਿਹੜੀਆਂ ਉਹ ਵੀ ਸਾਡੇ ਕੋਲ ਆਈਆਂ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਿ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕੁੱਤਿਆਂ ਦਾ ਆਤੰਕ ਹੈ ਜਿਹੜਾ ਇਲਾਕੇ ਦੇ ਵਿੱਚ ਫੈਲਿਆ ਹੋਇਆ। ਤੇ ਇਲਾਕੇ ਦੇ ਵਿੱਚ ਲੋਕਾਂ ਦਾ ਕਹਿਣਾ ਕਿ ਅਸੀਂ ਆਪਦੇ ਬੱਚਿਆਂ ਨੂੰ ਵੀ ਘਰੋਂ ਬਾਹਰ ਨਿਕਲਣ ਲਈ ਮਨਾ ਕੀਤਾ ਹੋਇਆ। ਸੋ ਨਗਰ ਨਿਗਮ ਦੀ ਗੱਡੀ ਸਵੇਰੇ ਕੁੱਤਿਆਂ ਨੂੰ ਲੈ ਗਈ ਹੈ। ਹੁਣ ਦੇਖਣਾ ਹੋਵੇਗਾ ਇਲਾਕੇ ਨੂੰ ਕੀ ਰਾਹਤ ਮਿਲਦੀ ਹੈ ਜਾਂ ਫਿਰ ਆਤੰਕ ਜਿਹੜਾ ਉਸੇ ਤਰੀਕੇ ਨਾਲ ਬਰਕਰਾਰ ਰਹਿੰਦਾ ਹੈ। ਲੁਧਿਆਣਾ ਤੋਂ ਅਮਿਤ ਥੱਪੜ।
ਕੀ ਮਾਮਲਾ ਕੀ ਹੈ?
ਕੱਲ ਤੋਂ ਕੁਝ ਅਵਾਰਾ ਕੁੱਤਿਆਂ ਨੇ ਆਤੰਕ ਮਚਾਇਆ ਹੋਇਆ ਸੀ, ਜਿਹੜੇ ਹਲਕ ਗਏ ਸੀਗੇ। ਮੋਰਸੀ ਨਗਰ ਗਲੀ ਨੰਬਰ 7, 8, 4, ਨਿਊ ਸ਼ਾਹੀ ਨਗਰ ਗਲੀ ਨੰਬਰ 1, 2, 3, ਉਸ ਤੋਂ ਬਾਅਦ ਹਰਗੋਬਿੰਦ ਨਗਰ ਵਾਰਡ ਨੰਬਰ 78, 79 ਤੇ 80, ਤਿੰਨ ਵਾਰਡਾਂ ਦੇ ਵਿੱਚ ਕੁੱਤਿਆਂ ਨੇ ਆਤੰਕ ਮਚਾਤਾ ਸੀਗਾ, ਜਿਹਦੇ ਵਿੱਚ ਮੇਰਾ ਵੀਰ ਮਨਪ੍ਰੀਤ ਸਿੰਘ ਮੰਨਾ ਕਾਉਂਸਲਰ ਆ 78 ਚ, ਮੇਰੇ ਵੱਡੇ ਵੀਰ ਸਰਦਾਰ ਗੌਰਵਜੀਤ ਸਿੰਘ ਗੋਰਾ ਜੀ ਵਾਰਡ ਨੰਬਰ 80 ਤੋਂ ਕਾਉਂਸਲਰ ਹੈ, 79 ਤੋਂ ਮੇਰੀ ਵਾਈਫ ਬਵਨੀਤ ਕੌਰ ਕਾਉਂਸਲਰ ਹੈ। ਸਾਰਿਆਂ ਨੇ ਕਾਰਪੋਰੇਸ਼ਨ 'ਚ ਸ਼ਿਕਾਇਤ ਕੀਤੀ ਸੀਗੀ। ਸਾਡੇ ਨੀਰਜ ਜੈਨ ਜਿਹੜੇ ਕਮਿਸ਼ਨਰ ਹੈ, ਉਹਨਾਂ ਨੇ ਰਾਤ ਨੂੰ ਵੀ ਗੱਡੀ ਭੇਜੀ। ਸਵੇਰੇ ਵੀ ਅਸੀਂ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਤੇ ਕਾਰਪੋਰੇਸ਼ਨ ਦੀ ਟੀਮ ਨਾਲ ਜਿੰਨੇ ਕੁੱਤੇ ਸੀ ਉਹ ਫੜ ਲਏ ਆ ਤੇ ਹੁਣ ਸੁੱਖ ਦਾ ਸਾਹ ਹੈ। ਕੁਝ ਵੀਡੀਓ ਕਲਿੱਪਸ ਵੀ ਮੈਂ ਤੁਹਾਨੂੰ ਦੇ ਦਾਂਗਾ। ਬੱਚਿਆਂ ਨੂੰ, ਲੇਡੀਜ਼ ਨੂੰ, ਵੱਡੇ ਬਜ਼ੁਰਗਾਂ ਨੂੰ, 25 ਤੋਂ 30 ਬੰਦਿਆਂ ਨੂੰ ਕੁੱਤਿਆਂ ਨੇ ਵੱਢ ਲਿਆ, ਜਿਹੜੇ ਇਲਾਜ ਕਰਾ ਰਹੇ ਨੇ। ਤੇ ਮੈਂ ਬੇਨਤੀ ਕਰਾਂਗਾ, ਜੇ ਕਿਸੇ ਨੂੰ ਇਲਾਜ ਵਿੱਚ ਕੋਈ ਦਿੱਕਤ ਆ ਰਹੀ ਹੈ ਤੇ ਉਹ ਮੇਰੇ ਨੰਬਰ ਤੇ ਕੰਟੈਕਟ ਕਰ ਸਕਦਾ। ਮੇਰਾ ਨੰਬਰ ਜਿਹੜਾ ਉਹ 98885 35735 ਹੈ। ਮੈਂ ਸਿਮਰਨਜੀਤ ਸਿੰਘ ਸਿੰਮੂ ਆ, ਸੇਵਾਦਾਰ ਵਾਰਡ ਨੰਬਰ 79 ਤੋਂ। ਉਹਨਾਂ ਦੇ ਇਲਾਜ ਵਿੱਚ ਅਸੀਂ ਮਦਦ ਕਰਾਂਗੇ।
ਕਿਸੇ ਤਰ੍ਹਾਂ ਦੀ ਵੀ ਕੋਈ ਵੀ ਹੋਰ ਸਮੱਸਿਆ ਵੀ ਹੋਵੇ, ਤੁਸੀਂ ਕੰਟੈਕਟ ਕਰ ਸਕਦੇ ਹੋ।
ਕਿੰਨੇ ਦਿਨਾਂ ਤੋਂ ਹੋਇਆ ਜੀ?
ਇਹ ਪਿਛਲੇ 2 ਕੁ ਦਿਨ ਤੋਂ ਰੌਲਾ ਪਿਆ ਹੋਇਆ ਸੀਗਾ। ਪਹਿਲਾਂ ਗੱਲ ਨੂੰ ਲਾਈਟਲੀ ਲਿੱਤਾ ਗਿਆ, ਪਰ ਕੱਲ ਰਾਤ ਤੋਂ ਉਸ ਕੁੱਤੇ ਨੇ ਆਤੰਕ ਮਚਾਤਾ ਜੀ। ਉਹਨੇ ਰਾਤ ਤੋਂ ਲੈ ਕੇ ਸਵੇਰ ਤੱਕ 20 ਤੋਂ 25 ਬੰਦਿਆਂ ਨੂੰ ਵੱਢ ਲਿਆ ਜੀ।
ਤੇ ਹੁਣ ਜਿਹੜੀ ਵੈਨ ਮੰਗਾਈ ਸੀਗੀ ਤੇ ਕੁੱਤਾ ਫੜ ਲਿਆ ਗਿਆ ਕਿਤੇ?
ਹਾਂਜੀ, ਕੁੱਤਾ ਜਿਹੜਾ ਉਹ ਜਿਹਨੂੰ ਸਵੇਰੇ ਜਿਹੜਾ ਹਲਕਿਆ ਹੋਇਆ ਸੀ, ਉਹਨੂੰ ਤਾਂ ਸਵੇਰੇ ਅਰਲੀ ਮਾਰਨਿੰਗ 6 ਵਜੇ ਤੋਂ ਲੱਭਣਾ ਸ਼ੁਰੂ ਕੀਤਾ ਸੀਗਾ। ਨੀਅਰ ਅਬਾਊਟ 8, 8:30 ਵਜੇ ਉਹਨੂੰ ਫੜ ਲਿਆ ਸੀਗਾ ਤੇ ਬਾਕੀ ਜਿਹੜੇ ਹੋਰ ਕੁੱਤੇ ਵੀ ਜਿਹੜੇ ਅਗਰੈਸਿਵ ਹੋ ਗਏ ਸੀ, ਵੱਢਣਾ ਸ਼ੁਰੂ ਕਰ ਗਏ ਸੀ, ਉਹਨਾਂ ਨੂੰ ਵੀ ਫੜ ਲਿੱਤਾ ਗਿਆ ਜੀ।
ਭਾਜੀ, ਕੀ ਨਾਮ ਹੈ?
ਮੇਰਾ ਨਾਮ ਕਮਲ ਕੁਮਾਰ ਹੈ।
ਇਹ ਕਿਹੜਾ ਇਲਾਕਾ ਹੈ?
ਇਹ ਨਿਊ ਸ਼ਿਵਾਜੀ ਨਗਰ, ਗਲੀ ਨੰਬਰ 1 2 ਪੈਂਦੀ ਹੈ।
ਅੱਛਾ, ਤੇ ਭਾਜੀ, ਇਹ ਕਿਹਾ ਜਾ ਰਿਹਾ ਕਿ ਦੇਰ ਰਾਤ ਕੁੱਤਿਆਂ ਨੇ ਕੁਝ ਬੰਦਿਆਂ ਨੂੰ ਵੱਢਿਆ ਗਿਆ ਵਾ ਤੇ ਕਿੰਨੇ ਕੁ ਬੰਦੇ ਨੇ ਜਿਹੜੇ ਇੰਜਰਡ ਹੋਏ ਨੇ?
9-10 ਬੰਦੇ ਤਾਂ ਸਾਡੀ ਨਿਗਾਹ 'ਚ ਹੈ ਜਿਹੜੇ ਵੱਢੇ, ਬਾਕੀਆਂ ਦਾ ਕੋਈ ਪਤਾ ਨਹੀਂ ਕਿੰਨਿਆਂ ਨੂੰ ਹੋ ਚੁੱਕਾ ਵਾ।
ਇਹ ਇੱਕੋ ਦਿਨ ਦੇ ਵਿੱਚ ਇੰਨੇ ਬੰਦਿਆਂ ਨੂੰ
ਇੱਕ ਦਿਨ, ਅੱਜ ਸਵੇਰੇ ਵੀ ਦੋ ਤਿੰਨ ਬੰਦਿਆਂ ਨੂੰ ਕੀਤਾ ਵਾ। ਜਦੋਂ ਕੁੱਤੇ ਨੂੰ ਫੜਨ ਲਈ ਇਹ ਮੁਹਿੰਮ ਚਲਾਈ ਸੀ, ਜਿਹੜੇ ਸਾਡੇ ਕੌਂਸਲਰ ਸਾਹਿਬ ਗਏ ਸੀਗੇ, ਉਹ ਕੁੱਤੇ ਨੂੰ ਫੜਨ ਗਏ, ਜਦੋਂ ਉਹਨਾਂ ਨੇ ਦੋ ਤਿੰਨ ਬੰਦੇ ਜਦੋਂ ਫੜਨ ਗਏ, ਉਸ ਵੇਲੇ ਵੀ ਵੱਢਿਆ ਗਿਆ ਦੋ ਤਿੰਨ ਬੰਦਿਆਂ ਨੂੰ।
ਠੀਕ ਹੈ, ਤੇ ਹੁਣ ਕਾਰਪੋਰੇਸ਼ਨ ਤੋਂ ਤੁਸੀਂ ਕੋਈ ਲੈਟਰ ਦਿੱਤੀ ਹੈ ਥਾਣੇ ਨੂੰ ਦਿੱਤੀ ਹੈ?
ਹਾਂ, ਸਾਡੇ ਕੌਂਸਲਰ ਸਾਹਿਬ ਨੇ ਦਿੱਤਾ ਵਾ। ਆਪਾਂ ਕੌਂਸਲਰ ਸਾਹਿਬ ਨੂੰ ਕਿਹਾ ਸੀ, ਕੌਂਸਲਰ ਸਾਹਿਬ ਸਾਡੇ ਗਏ ਆ, ਉਹਨਾਂ ਨੇ ਕੁੱਤਾ ਵੀ ਇਹ ਵਾਰਡ ਨੰਬਰ ਕਿੰਨਾ?
ਵਾਰਡ ਕਿਹੜਾ ਪੈਂਦਾ ਇਹ?
79।
79। ਕਿਹੜਾ ਕੌਂਸਲਰ ਕੌਣ ਹੈ?
ਸਿਮਰਜੀਤ ਸਿੰਬੂ ਤੇ ਸਿੰਮੂ ਜੀ।
ਅੱਛਾ, ਸਿੰਮੂ ਜੀ। ਤੇ ਉਹਨਾਂ ਨੇ ਕਿਹਾ ਹੁਣ ਕਿ ਕੁੱਤੇ ਫੜ ਲਏ ਜਾਣਗੇ?
ਹਾਂਜੀ, ਕੁੱਤੇ ਉਹਨਾਂ ਨੇ ਫੜਿਆ ਵੀ ਹੈ।
ਤੇ ਲੰਬੇ ਸਮੇਂ ਤੋਂ ਕੁੱਤਿਆਂ ਤੋਂ ਪਰੇਸ਼ਾਨ ਹੋ ਤੁਸੀਂ?
ਬਹੁਤ ਜ਼ਿਆਦਾ ਪਰੇਸ਼ਾਨ ਹੈ, ਬਹੁਤ ਜ਼ਿਆਦਾ ਕੁੱਤੇ ਆ ਗਲੀ ਦੇ ਵਿੱਚ ਵੀ, ਮਹੱਲੇ ਦੇ ਵਿੱਚ ਵੀ।
ਆਉਣਾ ਜਾਣਾ ਔਖਾ?
ਬਹੁਤ ਜਾਣਾ ਆਣਾ ਜਾਣਾ ਔਖਾ ਹੁੰਦਾ ਬੱਚਿਆਂ ਦਾ। ਸਾਰੇ ਬੱਚੇ ਗਲੀ ਖੇਡਦੇ, ਕੱਲ ਰਾਤ ਦੇ ਇੰਨੇ ਕੁ ਪਰੇਸ਼ਾਨ ਆ ਕਿ ਅਸੀਂ ਬੱਚਿਆਂ ਨੂੰ ਅੰਦਰ ਡੱਕ ਕੇ ਰੱਖਿਆ ਹੋਇਆ ਕਿ ਬਾਹਰ ਨਾ ਨਿਕਲਣ।
ਤੇ ਤੁਹਾਡੇ ਕੌਂਸਲਰ ਸਾਹਿਬ ਕਹਿੰਦੇ ਇਲਾਕੇ ਦੇ ਵਿੱਚ 20 ਤੋਂ 25 ਬੰਦਿਆਂ ਨੂੰ ਇੱਕ ਦਿਨ ਦੇ ਵਿੱਚ ਵੱਢਿਆ ਗਿਆ।
ਹੋ ਸਕਦਾ ਸਰ, ਮੈਂ ਤਾਂ ਦੱਸ ਰਿਹਾ ਕਿ 9-10 ਬੰਦੇ ਦਾ, ਚਾਰ ਬੰਦੇ ਤਾਂ ਸਾਡੇ ਮੇਰੇ ਘਰ ਦੇ ਹੀ ਸਮਝ ਲਓ ਕਿ ਮੇਰੇ ਨਾਲ ਬ੍ਰਦਰ ਹੈ ਤੇ ਨਾਲ ਸਾਡੇ ਪੜੋਸੀ ਆ ਤਿੰਨ ਚਾਰ।
ਜ਼ਿਆਦਾ ਵੱਢਿਆ?
ਬਹੁਤ ਜ਼ਿਆਦਾ, ਕਾਫੀ ਕਾਫੀ ਜ਼ਿਆਦਾ ਇੰਜਰੀ ਹੋਈ ਹੈ।
ਠੀਕ ਹੈ, ਹੁਣ ਮੰਗ ਕੀ ਹੈ?
ਮੰਗ ਇਹ ਹੈ ਕਿ ਇਹਨਾਂ ਕੁੱਤਿਆਂ ਤੋਂ ਛੁਟਕਾਰਾ ਦਵਾਇਆ ਜਾਵੇ, ਪ੍ਰਸ਼ਾਸਨ ਨੂੰ ਵੀ, ਕਾਰਪੋਰੇਸ਼ਨ ਨੂੰ ਵੀ, ਕਿ ਆਹ ਜਿਹੜੇ ਅਵਾਰਾ ਕੁੱਤੇ ਆ, ਇਹਨਾਂ ਦਾ ਕੋਈ ਦੇਖਭਾਲ ਕਰੋ ਜਾਂ ਕੁਝ ਕਰੋ।
ਚੱਕ ਕੇ ਲੈ ਕੇ ਜਾਣਾ ਚਾਹੀਦਾ।
ਚੱਕ ਕੇ ਲੈ ਕੇ ਜਾਣੇ ਚਾਹੀਦੇ ਆ।
ਠੀਕ ਹੈ।
ਕਿਰਨ।
ਆਂਟੀ, ਕੀ ਹੋਇਆ ਕੀ ਹੈ ਜੀ?
ਬਾਹਰ ਅੰਦਰ ਦਿਲ ਘਬਰਾਇਆ, ਬਾਹਰ ਬੈਠ ਗਈ ਜਾ ਕੇ।
ਅੱਛਾ ਜੀ।
ਉਹ ਧਿਆਨ ਉਧਰ ਨੂੰ ਥਾ। ਮੈਂ ਪਤਾ ਨਹੀਂ ਕਿਆ ਚੀਜ਼ ਆਈ, ਦੇਖਿਆ ਤਾਂ ਕੁੱਤੇ ਨੇ ਸਾਰਾ ਹੀ ਨੋਚ ਲਿਆ ਇੱਕਦਮ।
ਅੱਛਾ, ਕਿੰਨੇ ਕੁ ਵਜੇ ਦਾ ਟਾਈਮ ਸੀ?
10, 10:15।
ਇਹ ਗਲੀ ਦਾ ਅਵਾਰਾ ਕੁੱਤਾ ਸੀ ਕਿ ਕੌਣ ਸੀ?
ਪਤਾ ਨਹੀਂ ਕਿੱਥੋਂ ਆਇਆ ਕੁੱਤਾ, ਪਹਿਲੀ ਵਾਰ ਦੇਖਿਆ, ਪਹਿਲੇ ਨਹੀਂ ਦੇਖਿਆ।
ਕਿੰਨੇ ਕੋਈ ਟਾਂਕੇ ਵਗੈਰਾ ਲੱਗੇ ਕਿਤੇ ਜੀ?
ਨਹੀਂ, ਉਹ ਬੋਲਦੇ ਟਾਂਕੇ ਨਹੀਂ ਲੱਗਣੇ।
ਹਾਂਜੀ।
ਪੱਟੀ ਵਗੈਰਾ ਲਾਤੀ।
ਅੱਛਾ, ਕੀ ਮੰਗ ਕੀ ਕਰਦੇ ਹੋ?
ਹਾਂਜੀ।
ਹੁਣ ਬੋਲੋ।
ਸਾਰੇ ਕੁੱਤਿਆਂ ਨੂੰ ਲੈ ਕੇ ਜਾਓ, ਸਾਨੂੰ ਬਹੁਤ ਦਹਿਸ਼ਤ ਫੈਲੀ ਪਈ। ਬੱਚੇ ਸਾਡੇ ਛੋਟੇ ਛੋਟੇ ਗਲੀਆਂ 'ਚ ਘੁੰਮਦੇ, ਬਹੁਤ
ਕਿੰਨੇ ਕੁ ਬੰਦਿਆਂ ਨੂੰ ਵੱਢ ਦਿੱਤਾ ਕੁੱਤਿਆਂ ਨੂੰ?
25।
25 ਬੰਦਿਆਂ ਨੂੰ?
20-25 ਬੰਦੇ।
ਅੱਛਾ ਜੀ।
करण जी, कहाँ से आए हो?
हम तो नगर निगम तरफ से आए हैं।
अच्छा जी, तो ये कहाँ पे आए हो?
नाले के पास खड़े हैं, शिवाजी नगर में।
तो क्या करने आए हो नगर आपको सूचना मिली थी कोई?
डॉग पकड़ने के लिए आए थे। हाँ जी, यहाँ डॉग बाइट कर रहे थे, काट रहे थे, इसलिए पकड़ने के लिए आए थे।
अच्छा।
तीन डॉग उठा के लेके जा रहे हैं।
तीन लोग। ये ठीक है डॉग या हल्के हुए हैं?
सर, ये जो हल्का हुआ है वो फार्म में, लेकिन ये दो हल्के हुए नहीं है।
दो हल्के हुए नहीं है?
हाँ जी।
तो अब तक कितने लोगों को काटा है, ऐसी सूचना मिली कितनी?
अब सर, वो तो बताए, चार पांच लोग काटा है उधर।
चार पांच लोगों को काटा है।
हाँ जी।
जो हल्का हुआ था वो पकड़ लिया?
हाँ सर, ले गए पकड़ के, वो रखा हुआ है हमारे पास। हाँ जी।
ठीक।